ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਮਿਸ਼ਰਿਤ ਵਿਆਜ ਕਰਾਂਗੇ, Compound Interest. ਸਿੰਪਲ ਇੰਟਰਸਟ ਕਰ ਚੁੱਕੇ ਅਸੀਂ, ਸਾਰਿਆਂ ਨੂੰ ਪਤਾ ਹੈ ਸਿੰਪਲ ਇੰਟਰਸਟ ਦਾ ਕੀ ਫਾਰਮੂਲਾ ਲੱਗਦਾ ਏ। Compound Interest ਕੀ ਹੁੰਦਾ ਏ? ਜਦੋਂ ਵਿਆਜ ਹੈ ਜਿਹੜਾ ਉਹ ਹਰ ਸਾਲ ਇੱਕ ਸਮਾਨ ਨਹੀਂ ਰਹਿੰਦਾ, ਭਾਵ ਵਿਆਜ ਜੁੜ ਕੇ ਮੂਲਧਨ ਨਵਾਂ ਬਣ ਜਾਂਦਾ ਏ, ਤਾਂ ਹਰੇਕ ਸਾਲ ਮੂਲਧਨ ਬਦਲਦਾ ਰਹਿੰਦਾ ਏ ਤੇ ਵਿਆਜ ਹੈ ਜਿਹੜਾ ਨਵਾਂ ਐਡ ਹੋ ਹੋ ਕੇ ਮੂਲਧਨ ਬਣਦਾ ਰਹਿੰਦਾ ਏ। ਤਾਂ ਵਿਆਜ ਦੇ ਉੱਤੇ ਵਿਆਜ ਅਸੀਂ ਕਈ ਵਾਰੀ ਬੋਲ ਦਿੰਦੇ ਹਾਂ। ਤਾਂ Compound Interest ਆ ਜਿਹੜਾ ਉਹ ਮੂਲਧਨ ਦੇ ਜਿਹੜੇ ਰੂਪ ਨੇ ਉਹ ਵੀ ਬਦਲਦੇ ਨੇ ਤੇ ਇੰਟਰਸਟ ਆ ਜਿਹੜਾ ਉਹ ਵੀ ਹਰ ਸਾਲ ਜਿਹੜਾ ਏ ਅਲੱਗ-ਅਲੱਗ ਦਰਾਂ ਨਾਲ ਜੁੜਦਾ ਰਹਿੰਦਾ ਏ। ਥੋੜ੍ਹਾ ਜਿਹਾ ਟਾਈਮ ਲੱਗੂ ਤੁਹਾਨੂੰ ਸਮਝਣ ਨੂੰ, ਧਿਆਨ ਨਾਲ ਇੱਕ ਵੀ ਐਗਜ਼ਾਮਪਲ ਸਮਝ ਲਈ ਤੁਸੀਂ ਤਾਂ ਤੁਹਾਨੂੰ ਸਾਰਾ ਤਰੀਕਾ ਜਿਹੜਾ ਇਹ ਸਮਝ ਆ ਜਾਣਾ ਏ। ਉਦਾਹਰਨ ਸਾਡੇ ਕੋਲ, ਸ਼ਾਮ ਨੇ ਪੰਜ ਹਜ਼ਾਰ ਰੁਪਏ ਦੀ ਰਾਸ਼ੀ ਦੋ ਸਾਲਾਂ ਲਈ ਚਾਰ ਪਰਸੈਂਟ ਸਾਲਾਨਾ ਮਿਸ਼ਰਤ ਵਿਆਜ 'ਤੇ ਉਧਾਰ ਲਈ। ਇਸ ਰਾਸ਼ੀ 'ਤੇ ਮਿਸ਼ਰਤ ਵਿਆਜ ਅਤੇ ਦੋ ਸਾਲ ਦੇ ਅੰਤ ਵਿੱਚ ਭੁਗਤਾਨ ਕੀਤੀ ਜਾਣ ਵਾਲੀ ਰਾਸ਼ੀ ਪਤਾ ਕਰੋ। ਪਹਿਲੇ ਨੰਬਰ 'ਤੇ ਅਸੀਂ ਇੱਕ ਸਾਲ ਦਾ ਸਧਾਰਨ ਵਿਆਜ ਕੱਢਾਂਗੇ। ਸਧਾਰਨ ਵਿਆਜ ਦੇ ਤਰੀਕੇ ਨਾਲ ਮੂਲਧਨ ਦਿੱਤਾ ਹੋਇਆ, ਦਰ ਦਿੱਤੀ ਹੋਈ ਹੈ ਤੇ ਸਮਾਂ ਦਿੱਤਾ ਹੋਇਆ, ਸਮਾਂ ਇੱਕ ਸਾਲ। ਇਸ ਤੋਂ ਬਾਅਦ ਅਸੀਂ ਸਾਲ ਦੇ ਇੱਕ ਸਾਲ ਦੇ ਅੰਤ 'ਚ ਕਿੰਨੀ ਰਾਸ਼ੀ ਦਿੱਤੀ ਜਾਊਗੀ, ਮੂਲਧਨ ਜਮ੍ਹਾਂ ਵਿਆਜ ਅਮਾਊਂਟ ਜਿਵੇਂ ਅਸੀਂ ਕੱਢਦੇ ਹੁੰਦੇ ਹਾਂ, ਮਿਸ਼ਰਤ ਧਨ ਜਿਹਨੂੰ ਕਹਿੰਦੇ ਹਾਂ। ਤਾਂ ਮਿਸ਼ਰਤ ਵਿਆਜ ਲਈ ਪਹਿਲੇ ਸਾਲ ਦੇ ਅੰਤ 'ਤੇ ਭੁਗਤਾਨ ਕੀਤੀ ਜਾਣ ਵਾਲੀ ਰਾਸ਼ੀ ਜਿਹੜੀ ਹੁੰਦੀ ਆ ਉਹ ਦੂਜੇ ਸਾਲ ਦਾ ਮੂਲਧਨ ਬਣ ਜਾਂਦੀ ਹੈ। ਤਾਂ ਇਸ ਲਈ ਦੂਜੇ ਸਾਲ ਦਾ ਸਧਾਰਨ ਵਿਆਜ ਕੱਢਾਂਗੇ ਅਸੀਂ। ਹੁਣ ਮੂਲਧਨ ਕਿੰਨਾ ਲਵਾਂਗੇ? ਜਿੰਨਾ ਪਹਿਲੇ ਸਾਲ ਦਾ ਅਮਾਊਂਟ ਸੀਗਾ, ਮਿਸ਼ਰਤ ਧਨ ਸੀਗਾ, ਉਹ ਅਸੀਂ ਮੂਲਧਨ ਲਵਾਂਗੇ। ਤਾਂ ਇੱਕ ਇੱਕ ਸਾਲ ਦਾ ਇਸ ਤਰ੍ਹਾਂ ਨਾਲ ਦੋ ਦੋ ਸਾਲ ਨੇ, ਤਾਂ ਇਸ ਲਈ ਦੋ ਵਾਰੀ ਅਸੀਂ ਇਸ ਤਰ੍ਹਾਂ ਵਿਆਜ ਕੱਢਾਂਗੇ। ਤਾਂ ਇਹ ਹੈਗਾ ਮਿਸ਼ਰਤ ਧਨ। ਮਿਸ਼ਰਤ ਧਨ ਆ ਜਿਹੜਾ ਉਹ ਅਗਲੇ ਸਾਲ ਦਾ ਮੂਲਧਨ। ਤਾਂ ਮਿਸ਼ਰਤ ਵਿਆਜ ਕੱਢਣ ਦਾ ਇਹ ਤਰੀਕਾ ਏ। ਦੋ ਸਾਲ ਦਾ ਤਾਂ ਦੋ ਵਾਰੀ, ਤਿੰਨ ਸਾਲ ਦਾ ਤਿੰਨ ਵਾਰੀ, ਜਿੰਨੇ ਵੀ ਸਾਲ ਦਾ ਤਾਂ ਉਨੀ ਵਾਰ ਕੱਢਿਆ ਜਾਂਦਾ ਏ। ਹੁਣ ਇੱਥੇ ਥੋੜ੍ਹਾ ਜਿਹਾ ਅਸੀਂ ਜੇ ਗੱਲ ਕਰੀਏ ਕਿ ਮਿਸ਼ਰਤ ਵਿਆਜ ਅਤੇ ਸਧਾਰਨ ਵਿਆਜ 'ਚ ਅੰਤਰ ਕੀ ਹੁੰਦਾ ਏ। ਜੇ ਦੋ ਸੌ ਰੁਪਈਏ ਮੂਲਧਨ ਆ ਤਾਂ ਵੀਹ ਪਰਸੈਂਟ ਸਾਲਾਨਾ ਸ਼ੁਰੂ ਦਰ ਨਾਲ ਸ਼ੁਰੂ ਕਰੀਏ ਜੇ ਅਸੀਂ ਪਹਿਲੇ ਸਾਲ ਦੇ ਵਿੱਚ ਮੂਲਧਨ ਤੇ ਵੀਹ ਪਰਸੈਂਟ ਸਾਲਾਨਾ ਦਰ ਜਿਹੜਾ ਵਿਆਜ ਆ ਲੱਗਦਾ, ਇੱਥੇ ਜਿਹੜਾ ਵਿਆਜ ਆ ਉਹ ਸਧਾਰਨ ਵਿਆਜ ਦੇ ਤਹਿਤ ਜਿਹੜਾ ਬਣੂਗਾ ਚਾਲੀ ਰੁਪਏ ਬਣੂਗਾ ਤੇ ਦੋ ਸੌ ਚਾਲੀ ਹੈ ਜਿਹੜੀ ਉਹ ਅੰਤ ਵਿੱਚ ਰਾਸ਼ੀ ਦੇਣ ਯੋਗ ਹੋ ਜਾਊਗੀ। ਮਿਸ਼ਰਤ ਵਿਆਜ ਦੇ ਵਿੱਚ ਕੀ ਬਣੂਗਾ? ਪਹਿਲੇ ਸਾਲ ਤਾਂ ਇਹ ਇਹੀ ਬਣੂਗਾ ਸੇਮ। ਦੂਸਰੇ ਸਾਲ ਕੀ ਬਣੂਗਾ? ਸਧਾਰਨ ਵਿਆਜ ਦੇ ਵਿੱਚ ਦੋ ਸੌ ਚਾਲੀ 'ਚ ਚਾਲੀ ਹੋਰ ਜੁੜ ਜਾਣਗੇ, ਭਾਵ ਦੋ ਸੌ ਅੱਸੀ ਰੁਪਏ ਹੋ ਜਾਊਗਾ ਨੈਕਸਟ ਈਅਰ ਦੇ ਵਿੱਚ। ਜਿਹੜਾ ਮਿਸ਼ਰਤ ਵਿਆਜ ਆ ਉਹ ਕੀ ਹੋਊਗਾ? ਦੋ ਸੌ ਚਾਲੀ ਤਾਂ ਮੂਲਧਨ ਬਣ ਜੂ ਉਹਦਾ, ਉੱਤੇ ਅਠਤਾਲੀ ਰੁਪਏ ਵਿਆਜ, ਇਹ ਹੋ ਜਾਊਗਾ ਦੋ ਸੌ ਅਠਾਸੀ ਰੁਪਏ। ਅਠਤਾਲੀ ਰੁਪਏ ਵਿਆਜ ਉਸੇ ਫਾਰਮੂਲੇ ਨਾਲ ਕੱਢਿਆ ਸਾਡਾ P ਗੁਣਾ R ਗੁਣਾ T ਵਾਲੇ ਨਾਲ। ਤਾਂ ਜਿਹੜਾ ਪਹਿਲਾਂ ਅਸੀਂ ਸਧਾਰਨ ਵਿਆਜ ਜਿਹਦੇ ਨਾਲ ਕੱਢਦੇ ਹਾਂ, ਤਾਂ ਇਹਦੇ ਨਾਲ ਹੀ ਵਿਆਜ ਆ ਜਿਹੜਾ ਉਹ ਨਿਕਲੂਗਾ। ਤੀਸਰੇ ਸਾਲ ਦੇ ਵਿੱਚ ਫੇਰ ਸੇਮ ਅਸੀਂ ਗੱਲ ਕਰੀਏ, ਇੱਥੇ ਮੂਲਧਨ ਓਨਾ ਹੀ ਆ ਤੇ ਵਿਆਜ ਵੀ ਓਨਾ ਹੀ ਆ। ਹੁਣ ਜਿਹੜਾ ਵਿਆਜ ਜੁੜ ਵਿਆਜ ਆ ਜਿਹੜਾ ਜੁੜ ਕੇ ਤੀ, ਕਿਉਂਕਿ ਤਿੰਨ ਸਾਲ ਹੋ ਗਏ, ਤਾਂ ਤੀਜੇ ਸਾਲ ਦੇ ਵਿੱਚ ਦੋ ਸੌ ਅੱਸੀ 'ਚ ਜੁੜੂਗਾ ਵਿਆਜ, ਤਾਂ ਇਹ ਬਣ ਗਏ ਤਿੰਨ ਸੌ ਵੀਹ ਰੁਪਈਏ। ਤਾਂ ਇੱਥੇ ਕੀ ਹੋਊਗਾ? ਦੋ ਸੌ ਅਠਾਸੀ ਤਾਂ ਬਣ ਗਈ ਤੁਹਾਡੀ ਪ੍ਰਿੰਸੀਪਲ, ਸਤਵੰਜਾ ਪੁਆਇੰਟ ਸੱਠ ਵਿਆਜ ਲੱਗ ਗਿਆ, ਤਿੰਨ ਸੌ ਪੰਤਾਲੀ ਪੁਆਇੰਟ ਸੱਠ ਰੁਪਈਏ ਨੇ ਜਿਹੜੇ ਉਹ ਮਿਸ਼ਰਤ ਵਿਆਜ ਦੇ ਅੰਤਰਗਤ ਜਿਹੜੇ ਨੇ ਤਿੰਨ ਸਾਲਾਂ ਦੇ ਵਿੱਚ ਦਿੱਤੇ ਜਾਣਗੇ। ਦੋ ਸੌ ਰੁਪਏ ਤੋਂ ਤਿੰਨ ਸੌ ਪੰਤਾਲੀ ਬਣ ਗਏ, ਇੱਧਰ ਕਿੰਨੇ ਬਣੇ? ਤਿੰਨ ਸੌ ਵੀਹ। ਤਾਂ ਇਹ ਅੰਤਰ ਆ। ਤਾਂ ਇਹ ਇੱਕ ਜਿਹੜਾ ਇਹ ਫਾਰਮੂਲੇ ਰਾਹੀਂ ਪਤਾ ਕੀਤਾ ਜਾਂਦਾ ਹੈ Compound Interest. ਇੱਥੇ ਫਾਰਮੂਲਾ ਥੋੜ੍ਹਾ ਜਿਹਾ ਗੁੰਝਲਦਾਰ ਆ, ਤਾਂ ਤੁਸੀਂ ਸਿੰਪਲ ਢੰਗ ਨਾਲ ਵੀ ਇਹਨੂੰ, ਥੋੜ੍ਹਾ ਲੰਬਾ ਚਲਿਆ ਜਾਂਦਾ ਸਵਾਲ, ਸਿੰਪਲ ਢੰਗ ਨਾਲ ਵੀ ਇਸ ਨੂੰ ਪਤਾ ਕਰ ਸਕਦੇ ਹੋ, ਕਿਉਂਕਿ ਛੇਤੀ ਛੇਤੀ ਅਸੀਂ ਸੋਲਵ ਕਰਨਾ ਹੁੰਦਾ ਏ। ਤਾਂ ਇੱਥੇ S I one, S I one, P one, R T. S I one ਦਾ ਕੀ ਮਤਲਬ ਹੈ? ਪਹਿਲੇ ਸਾਲ ਦਾ ਸਧਾਰਨ ਵਿਆਜ। ਇੱਥੇ ਇੱਕ ਦਾ ਮਤਲਬ ਪਹਿਲਾ ਸਾਲ, ਦੋ ਦਾ ਮਤਲਬ ਦੂਜਾ ਸਾਲ। ਦੇਖੋ, ਸਿੰਪਲ ਇੰਟਰਸਟ ਵਾਲਾ ਫਾਰਮੂਲਾ ਲੱਗਿਆ ਹੋਇਆ ਇੱਥੇ ਵੀ ਤੇ ਇੱਥੇ ਵੀ। ਇਸੇ ਤਰ੍ਹਾਂ ਅਮਾਉਂਟ ਕੱਢੀ ਹੋਈ ਆ, ਫਿਰ ਅੱਗੇ ਦੀ ਅੱਗੇ ਇਹ ਚੱਲਦਾ ਰਹਿੰਦਾ ਏ। ਤਾਂ ਜੇ ਜਿਹੜੀ ਚੀਜ਼ ਵੀ ਪਤਾ ਕਰਨੀ ਹੈ ਤੁਸੀਂ ਉਹ ਪਤਾ ਕਰ ਸਕਦੇ ਹੋ, ਚਾਹੇ ਟਾਈਮ ਪਤਾ ਕਰਨਾ, ਚਾਹੇ ਆਰ ਪਤਾ ਕਰਨੀ। ਇੱਥੇ ਇਹ ਇਹ ਫਾਰਮੂਲਾ ਏ ਜਿਹਦੇ ਰਾਹੀਂ ਅਸੀਂ ਇਹ ਸਵਾਲ ਆ ਜਿਹੜਾ ਸੋਲਵ ਕਰ ਸਕਦੇ ਹਾਂ, ਪਰ ਤੁਹਾਨੂੰ ਇੰਨਾ ਚੱਕਰ ਦੇ ਵਿੱਚ ਪੈਣ ਦੀ ਜ਼ਰੂਰਤ ਨਹੀਂ, ਸਿੰਪਲ ਢੰਗ ਨਾਲ ਤੁਸੀਂ ਸਵਾਲ ਆ ਜਿਹੜਾ ਉਹ ਹੱਲ ਕਰ ਸਕਦੇ ਹੋ। ਅੱਗੇ ਉਦਾਹਰਨ ਦਿੱਤੀ ਹੋਈ ਹੈ, ਮੂਲਧਨ ਦਿੱਤਾ ਹੋਇਆ ਦਸ ਹਜ਼ਾਰ ਪੰਜ ਸੌ, ਦੋ ਸਾਲ ਲਈ ਪੰਜ ਪਰਸੈਂਟ ਸਾਲਾਨਾ ਦਰ ਤੇ ਜਿਹੜਾ ਮਿਸ਼ਰਤ ਵਿਆਜ ਪਤਾ ਕਰਨਾ ਹੈ ਅਸੀਂ। ਹੁਣ ਅਸੀਂ ਇਸ ਫਾਰਮੂਲੇ ਦੇ ਨਾਲ ਕੱਢਦੇ ਹਾਂ। ਇੱਥੇ ਸਾਡਾ ਜਿਹੜਾ ਅਮਾਊਂਟ ਆ ਦਸ ਹਜ਼ਾਰ ਪੰਜ ਸੌ। ਫਾਰਮੂਲੇ ਦੇ ਵਿੱਚ ਪੁੱਟ ਕੀਤੀਆਂ ਸਾਰੀਆਂ ਰਕਮਾਂ, ਤਾਂ ਇਸ ਤਰ੍ਹਾਂ ਨਾਲ ਸਾਡਾ ਜਿਹੜਾ ਇਹ ਸੋਲਵ ਹੋਊਗਾ। ਇਹਦੀ ਦੋ ਦਾ ਮਤਲਬ ਇੱਥੇ ਦੇਖੋ, ਇੱਥੇ ਐਲਸੀਐਮ ਲੈ ਕੇ ਤੁਸੀਂ ਇਹ ਫਰੈਕਸ਼ਨ ਦੇ ਵਿੱਚ ਜਿਹੜਾ ਇਹ ਕੱਢਣਾ ਏ, ਸਿੱਧਾ ਨਹੀਂ ਕੱਢਣਾ। ਤਾਂ ਜਿਹੜੀਆਂ ਅਸੀਂ ਭਿੰਨਾਂ ਕੀਤੀਆਂ ਨੇ, ਸੌ ਇੱਥੇ ਨੀਚੇ ਲੱਗ ਜਾਊਗਾ। ਤਾਂ ਇਹਨੂੰ ਜਾਂ ਤਾਂ ਕੱਟ ਲਓ ਫਿਰ ਵੀਹ ਪੰਜਾ ਸੌ ਕਰਕੇ ਵੀਹ ਪਲੱਸ ਇੱਕ ਇੱਕੀ ਬਟੇ ਸੌ, ਇਸ ਤਰ੍ਹਾਂ ਇੱਕੀ ਬਟੇ ਵੀਹ ਇਸ ਤਰ੍ਹਾਂ ਲੱਗੂਗਾ। ਅੱਗੇ ਹੈਗਾ ਜੀ ਅਭਿਆਸ ਸਾਡੇ ਕੋਲ। ਅਭਿਆਸ ਦੇ ਵਿੱਚ ਅਭਿਆਸ ਦੇ ਪ੍ਰਸ਼ਨਾਂ ਤੇ ਤੁਸੀਂ ਇਸ ਦੀ ਪ੍ਰੈਕਟਿਸ ਕਰ ਸਕਦੇ ਹੋ, ਬਹੁਤ ਇੰਪੋਰਟੈਂਟ ਟੌਪਿਕ ਆ। ਇਸ ਤੋਂ ਇਲਾਵਾ ਹੋਰ ਵੀ ਜਿਹੜੇ ਸੂਤਰ ਨੇ ਉਹ ਲੱਗਦੇ ਨੇ, ਫਾਰਮੂਲੇ। ਜਿਵੇਂ ਉਦਾਹਰਨ ਫਿਰ ਦਿੱਤੀ ਹੋਈ ਆ, ਕਿਸੇ ਸ਼ਹਿਰ ਦੀ ਜਨਸੰਖਿਆ ਪੰਦਰਾਂ ਹਜ਼ਾਰ ਆ, ਚਾਰ ਪਰਸੈਂਟ ਸਾਲਾਨਾ ਦਰ ਨਾਲ ਵਾਧਾ ਹੋ ਰਿਹਾ ਇਸ ਦੇ ਵਿੱਚ, ਦੋ ਸਾਲ ਬਾਅਦ ਇਹ ਕਿੰਨੀ ਹੋਊਗੀ? ਤਾਂ ਇਹ ਵੀ ਜਿਹੜੀ ਹੈ Compound Interest ਜਿਹੜਾ ਇਹ ਲੱਗਦਾ ਇਹਦੇ ਤੇ, ਕਿਉਂਕਿ ਜਿਹੜੀ ਆ ਇਹ ਅੱਗੇ ਦੀ ਅੱਗੇ ਵੱਧਦੀ ਹੈ। ਤਾਂ ਇੱਥੇ ਵੀ ਉਹੀ ਫਾਰਮੂਲੇ ਦੇ ਹਿਸਾਬ ਨਾਲ ਅਸੀਂ ਇਸ ਸਵਾਲ ਨੂੰ ਸੋਲਵ ਕਰਾਂਗੇ। ਪੁਰਾਣਾ ਸਕੂਟਰ ਚੌਵੀ ਹਜ਼ਾਰ ਵਿੱਚ ਖਰੀਦਿਆ ਗਿਆ, ਪੰਜ ਹਜ਼ਾਰ ਪੰਜ ਪਰਸੈਂਟ ਸਾਲਾਨਾ ਦਰ ਨਾਲ ਇਸ ਦੇ ਮੁੱਲ ਵਿੱਚ ਕਮੀ ਹੋ ਗਈ, ਦੋ ਸਾਲ ਬਾਅਦ ਸਕੂਟਰ ਦਾ ਮੁੱਲ ਦੱਸੋ। ਤਾਂ ਇੱਥੇ ਜਿਹੜਾ ਇਹ ਜਿਹੜਾ ਇੱਥੇ ਫਾਰਮੂਲੇ 'ਚ ਪਲੱਸ ਕਰਦੇ ਸੀ ਅਸੀਂ, ਇੱਥੇ ਫਾਰਮੂਲੇ 'ਚ ਕੀ ਕਰਨਾ ਹੈ? ਮਾਈਨਸ ਕਰਨਾ ਹੈ, ਕਿਉਂਕਿ ਸਾਡੀ ਆਰ ਆ ਜਿਹੜੀ ਉਹ ਮਾਈਨਸ ਹੋਊਗੀ। ਇਸ ਤਰ੍ਹਾਂ ਦੀਆਂ ਜਿਹੜੀਆਂ ਉਦਾਹਰਨਾਂ ਦੇ ਨਾਲ ਸੰਬੰਧਿਤ ਰਕਮਾਂ ਨੇ, ਜਾਂ ਤੁਸੀਂ ਕਹਿ ਲਓ ਕਿ ਪ੍ਰੈਕਟਿਸ ਕੁਐਸਚਨ ਨੇ, ਪੰਜ ਪ੍ਰੈਕਟਿਸ ਕੁਐਸਚਨ ਨੇ ਜਿਹੜੇ ਇਹ ਦਿੱਤੇ ਹੋਏ ਨੇ, ਇਹਨਾਂ ਦੀ ਪ੍ਰੈਕਟਿਸ ਕਰਕੇ ਤੁਸੀਂ ਆਪਣਾ ਜਿਹੜਾ ਇਹ ਤਿਆਰੀ ਕਰੋ। ਮਿਲਦੇ ਹਾਂ ਫਿਰ ਨੈਕਸਟ ਟੌਪਿਕ ਦੇ ਨਾਲ। Okay, thanks.